ਕਮਲ ਕੌਣ?
ਕੁਝ ਦੇਖਦਾ ਆ, ਦੇਖ ਲਓ, ਪਰਨੇ ਬੰਨ ਬੰਨ ਕੇ ਕਰ ਰਹੇ ਆ। ਪੰਜਾਬੀ ਨਾ ਪਹਿਲਾਂ ਦਬਿਆ ਸੀ, ਨਾ ਪੰਜਾਬੀ ਹੁਣ ਦਬੂਗਾ, ਨਾ ਪੰਜਾਬੀ ਗਾਹਾਂ ਦਬੂਗਾ।
ਅਸੀਂ ਸੇਵਾ ਕਰਦੇ ਰਹਾਂਗੇ।
ਬੋਲੇ ਸੋ ਨਿਹਾਲ। ਮੈਂ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਕਰਦਾ ਵੀ ਹੈ ਔਰ ਨਹੀਂ ਵੀ ਕਰਦਾ। ਆਉਂਦੇ ਨੇ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ। ਬਾਕੀ ਇੱਥੇ ਦੇਖਣਗੇ ਤੁਹਾਨੂੰ ਨੰਬਰ ਬਣਾਉਣ ਵਾਲੇ ਪੱਥਰ ਨੂੰ ਹੱਥ ਲਾਤਾ, ਬੋਰੇ ਨੂੰ ਹੱਥ ਵੀ ਨਹੀਂ ਲਾਉਂਦੇ।
ਪੱਥਰ ਨੂੰ ਹੱਥ ਲਾ ਕੇ
ਕੋਈ ਪ੍ਰਸ਼ਾਸਨ ਵਾਲਾ ਬੋਰਾ ਚੱਕ ਕੇ ਦਿਖਾ ਦੇਵੇ।
ਬਈ ਇੱਥੇ ਫੋਟੋਆਂ ਕਰਾ ਕੇ ਪ੍ਰਸ਼ਾਸਨ ਬਹੁਤ ਜਾ ਰਿਹਾ, ਉਹਦੇ ਬਾਰੇ ਕੀ?
ਬਹੁਤ ਫੋਟੋਆਂ ਖਿੱਚਣ
ਜਿਹੜਾ ਕੋਈ ਆਂਦਾ ਅਫਸਰ, ਲੱਲੀ ਛੱਲੀ ਕਹਿ ਕੇ ਤੁਰ ਜਾਂਦਾ। ਇਹੀ ਲੱਲੀ ਛੱਲੀ ਨਾਲ ਬੰਨ ਲਾਣਾ ਇੱਥੇ।
ਦਿਖਾ ਦੇਵੇ, ਕਿਸੇ ਪ੍ਰਸ਼ਾਸਨ ਨੇ ਬੋਰਾ ਨਹੀਂ ਚੱਕਿਆ ਹੈਗਾ, ਕਿਸੇ ਪ੍ਰਸ਼ਾਸਨ ਨੇ ਨਾ ਕੁਝ ਕੀਤਾ। ਪ੍ਰਸ਼ਾਸਨ ਆਊਗਾ, ਫੋਟੋ ਖਿਚਾ ਕੇ ਚਲੇ ਜਾਂਦਾ। ਪ੍ਰਸ਼ਾਸਨ ਆਉਂਦਾ, ਵੀਡੀਓ ਬਣਾ ਕੇ ਚਲੇ ਜਾਂਦਾ। ਪ੍ਰਸ਼ਾਸਨ ਆਉਂਦਾ, ਲਓ ਜੀ ਐਂ ਕਰਾ ਲਿਆ, ਬਸ। ਇਹ ਕੀ ਹੁੰਦਾ ਜੀ?
ਜਿਹੜੀ ਟੀਮ ਆਈ ਵੀ ਆ, ਦੀਂਹਦਾ ਨਹੀਂ ਗਾ ਉਰੇ।
ਇਹ
ਉਹ ਅੰਨੀ ਆ ਟੀਮ।
ਹਾਂ, ਉਰੇ ਆਉਣ, ਮਾੜੀਆਂ ਮੋਟੀਆਂ ਜੈਕਟਾਂ ਦੇਣ ਇਹਨਾਂ ਨੂੰ, ਸੇਫਟੀ। ਉਹ ਕਿੱਥੇ ਬੈਠੇ ਨੇ?
ਜੇ ਪ੍ਰਸ਼ਾਸਨ ਆਉਂਦਾ ਹੈ, ਪ੍ਰਸ਼ਾਸਨ ਨੂੰ ਖੁਦ ਦੇਖਣਾ ਚਾਹੀਦਾ ਵੀ ਬੰਦੇ
ਇਹ ਜਿੰਨੇ ਵੀ ਸਾਡੇ ਬੰਦੇ ਨੇ, ਸਾਡੇ ਗੰਗਾ ਐਗਰੋ ਲਿਮਟਿਡ ਦੇ ਬੰਦੇ ਨੇ ਸਾਰੇ।
ਬਈ ਇੱਥੇ ਐਨਡੀਆਰਐਫ ਦੀ ਕੋਈ ਟੀਮ ਨਹੀਂ ਹੈਗੀ?
ਨਹੀਂ ਜੀ, ਕੋਈ ਐਂਡ ਉਹਦਾ ਗੁਰਦੁਆਰਾ ਸਾਹਿਬ, ਉਹਦਾ ਸਾਰੇ ਪਿੰਡਾਂ ਨੂੰ ਭੱਜ ਲੈਂਦੇ ਆ ਜੀ ਇੱਧਰੋਂ ਦੇਖ ਕੇ।
ਕੁਛ ਨਹੀਂ ਹੈਗਾ। ਆਉਂਦੇ ਨੇ, ਰੋਟੀ ਖਾਂਦੇ ਨੇ, ਲੰਘਦੇ ਬਣਦੇ ਨੇ। ਆ ਹੁਣ ਇੱਕ ਟੀਮ ਆਈ ਹੋਈ ਸੀ, ਪਤਾ ਨਹੀਂ ਉਹਦਾ ਕੀ ਨਾਮ ਸੀਗਾ।
ਕਹੀ ਜਾਂਦੇ ਆ, ਵਧੀਆ ਮੌਜ ਲੱਗੀ ਇੱਥੇ।
ਹੱਥ ਪੱਲਾ ਹਿਲਾ ਕੇ ਰੋਟੀ ਪਾਣੀ ਛਕ ਕੇ ਲੰਘ ਗਏ। ਉਹਨਾਂ ਕੋਲ ਸੀਗੀਆਂ ਜੈਕਟਾਂ, ਇੱਕ ਅੱਧੀ ਜੈਕਟ ਮੰਗੀ ਇੱਕ ਜੈਕਟ ਉਹ ਵੀ ਨਹੀਂ ਦਿੱਤੀ, ਜਵਾਬ ਦਿੱਤਾ ਉਹਨਾਂ ਬੰਦਿਆਂ ਨੇ ਜਵਾਬ ਜੈਕਟ ਨੂੰ, ਇੱਕ ਜੈਕਟ ਨੂੰ ਜਵਾਬ ਦਿੱਤਾ।
ਦਿੱਤੀਆਂ ਨੀ।